ਕਾਂਗਰਸ ਪਾਰਟੀ ਦਾ ਆਪਸੀ ਪਾਟੋ ਧਾੜ ਇਹ ਕੋਈ ਨਵੀਂ ਗੱਲ ਨਹੀਂ ਹੈ। ਇਸ ਤੋਂ ਪਹਿਲਾਂ ਬੜੀਆਂ ਚਰਚਾਵਾਂ ਇਸ ਮੁਤਲਕ ਚੱਲਦੀਆਂ ਰਹੀਆਂ ਨੇ ਔਰ ਜਦੋਂ ਚੋਣਾਂ ਆਉਂਦੀਆਂ ਨੇ, ਇਨਫੈਕਟ ਇਹ ਚੀਜ਼ਾਂ ਜ਼ਿਆਦਾ ਉਜਾਗਰ ਵੀ ਹੋਣ ਲੱਗ ਜਾਂਦੀਆਂ ਨੇ। ਹੁਣ ਹਾਲ ਹੀ ਦੇ ਵਿੱਚ ਲੁਧਿਆਣਾ ਜ਼ਿਮਨੀ ਚੋਣ ਹੈ ਔਰ ਉਸੇ ਸੰਦਰਭ ਦੇ ਵਿੱਚ ਜਿੱਥੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਹੋਈ ਹੈ, ਉਹਨਾਂ ਸਟਾਰ ਪ੍ਰਚਾਰਕਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਨਾ ਹੋਣਾ ਆਪਣੇ ਆਪ 'ਚ ਬੜੇ ਸਵਾਲ ਖੜੇ ਕਰ ਰਿਹਾ ਹੈ। ਔਰ ਉੱਥੇ ਜਦੋਂ ਇਹ ਸਵਾਲ ਪੱਤਰਕਾਰਾਂ ਨੇ ਐਮਪੀ ਰਾਜਾ ਵੜਿੰਗ ਨੂੰ ਪੁੱਛੇ ਤੇ ਰਾਜਾ ਵੜਿੰਗ ਨੇ ਵੀ ਇਸ ਗੱਲ ਦਾ ਜਵਾਬ ਦਿੱਤਾ। ਹੁਣ ਇੱਥੇ ਸਵਾਲ ਤਾਂ ਵੀ ਖੜਦਾ ਹੈ ਕਿਉਂਕਿ ਨਵਜੋਤ ਸਿੰਘ ਸਿੱਧੂ ਉਹਨਾਂ ਲੀਡਰਾਂ ਦੇ ਵਿੱਚੋਂ ਨੇ ਜਿਹੜੇ ਪ੍ਰਭਾਵਸ਼ਾਲੀ ਲੀਡਰ ਮੰਨੇ ਜਾਂਦੇ ਆ, ਜਿਹੜੇ ਕਰਾਊਡ ਨੂੰ ਗੈਦਰ ਕਰਨ ਵਾਲੇ ਲੀਡਰ ਮੰਨੇ ਜਾਂਦੇ ਆ, ਜਿਹੜੇ ਤੱਥ ਪੇਸ਼ ਕਰਦੇ ਆ। ਕਾਂਗਰਸ ਪਾਰਟੀ ਦੇ ਵਿੱਚ ਇਹੋ ਜਿਹੇ ਲੀਡਰਾਂ ਦੀ ਭਰਮਾਰ ਹੈ, ਕੋਈ ਕਮੀ ਨਹੀਂ ਹੈ, ਜਿਨ੍ਹਾਂ ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਇੱਕ ਨੇ। ਉਹਨਾਂ ਦੇ ਨਾਲ ਸੁਖਪਾਲ ਸਿੰਘ ਖਹਿਰਾ ਇੱਕ ਵੱਡੇ ਲੀਡਰ ਨੇ ਜਿਹੜੇ ਤੱਥ ਪੇਸ਼ ਕਰਦੇ ਨੇ, ਜਿਨ੍ਹਾਂ ਨੂੰ ਲੋਕ ਸੁਣਨਾ ਪਸੰਦ ਕਰਦੇ ਨੇ। ਔਰ ਨਵਜੋਤ ਸਿੰਘ ਸਿੱਧੂ ਦੀ ਜੇ ਇੱਥੇ ਗੱਲ ਕਰੀਏ ਖਾਸ ਤੌਰ ਦੇ ਉੱਤੇ, ਨਵਜੋਤ ਸਿੰਘ ਸਿੱਧੂ ਕਰਾਊਡ ਨੂੰ ਗੈਦਰ ਕਰ ਸਕਦੇ ਨੇ, ਨਵਜੋਤ ਸਿੰਘ ਸਿੱਧੂ ਕਰਾਊਡ ਨੂੰ ਮੇਨਟੇਨ ਕਰ ਸਕਦੇ ਨੇ, ਉਹਨਾਂ ਲੀਡਰਾਂ ਦੇ ਵਿੱਚ ਮੰਨਿਆ ਜਾਂਦਾ। ਔਰ ਕਿਸੇ ਵੀ ਪਾਰਟੀ ਵਾਸਤੇ Navjot Singh Sidhu at least campaigning ਲਈ ਇੱਕ ਵਧੀਆ ਐਸੈਟ ਸਾਬਤ ਹੋ ਸਕਦੇ ਨੇ। ਪਰ ਸਟਾਰ ਪ੍ਰਚਾਰਕਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਨਹੀਂ ਪਾਇਆ ਗਿਆ। ਉਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਨਵਜੋਤ ਸਿੰਘ ਸਿੱਧੂ ਅਤੇ ਬਾਕੀ ਕਾਂਗਰਸ, ਜਿਹੜੀ ਪੰਜਾਬ ਕਾਂਗਰਸ ਹੈ, ਉਹ ਇਸ ਵੇਲੇ ਇੱਕ ਵਧੀਆ ਫੇਜ਼ ਚੋਂ ਨਹੀਂ ਲੰਘ ਰਹੇ, ਕਾਫੀ ਲੰਮੇ ਸਮੇਂ ਤੋਂ ਇਨਫੈਕਟ, ਪਰ ਵਧੀਆ ਫੇਜ਼ ਚੋਂ ਨਹੀਂ ਲੰਘ ਰਹੇ। ਪਰ ਨਵਜੋਤ ਸਿੰਘ ਸਿੱਧੂ ਦਾ ਨਾ ਹੋਣਾ, ਰਾਜਾ ਵੜਿੰਗ ਨੂੰ ਇਹ ਸਵਾਲ ਪੁੱਛਿਆ ਜਾਣਾ ਤੇ ਉਸ ਤੋਂ ਬਾਅਦ ਰਾਜਾ ਵੜਿੰਗ ਨੇ ਕੀ ਜਵਾਬ ਦਿੱਤਾ, ਆਓ ਸੁਣਦੇ ਹਾਂ।
ਮੈਂ ਕਿਹਾ ਸਟਾਰ ਪ੍ਰਚਾਰ ਦੀ ਲਿਸਟ ਜਾਰੀ ਹੋਈ, ਉਸ ਤੇ ਡਾਬਰ ਸਾਹਿਬ ਦਾ, ਪਾਂਡੇ ਸਾਹਿਬ ਦਾ ਨਾਮ ਤੱਕ ਨਹੀਂ ਹੈਗਾ।
ਦੇਖੋ, ਗੱਲ ਇਹ ਹੈ, ਚਾਲੀ ਬੰਦਿਆਂ ਦੀ ਲਿਸਟ ਜਾਰੀ ਹੁੰਦੀ ਹੈ। ਅਸੀਂ ਉਹ ਜਿਹੜੀ ਲਿਸਟ ਹੈ, ਉਹ ਹਾਈ ਕਮਾਂਡ ਜਾਰੀ ਕਰਦੀ ਹੈ, ਉਹਨਾਂ ਦੇ ਮੁਤਾਬਕ ਜਾਰੀ ਹੁੰਦੀ ਹੈ। ਉਹ ਸਾਰੇ ਲੋਕ ਸਟਾਰ ਪ੍ਰਚਾਰਕ ਦੀ ਲਿਸਟ 'ਚ ਹੈ ਜਾਂ ਨਹੀਂ ਹੈ?
ਇੰਨੇ ਇੰਨੇ ਸੀਨੀਅਰ ਲੀਡਰ ਹੈ, ਪਾਂਡੇ ਸਾਹਿਬ ਨੂੰ ਤੁਸੀਂ ਕੀ ਸਮਝਦੇ ਹੋ?
ਦੇਖੋ, ਹਾਂਜੀ ਯਾਰ, ਕਮਾਲ ਹੋ ਗਈ। ਫਿਰ ਕੱਲ ਨੂੰ ਪੁੱਛੋਗੇ ਫਲਾਣੇ ਦਾ ਹੈ ਨਹੀਂ, ਹੁਣ ਸਿੱਧੂ ਸਾਹਿਬ ਦਾ। ਯਾਰ, ਇਹ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ।